ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਸੂਈ ਸਵਾਈ ਗਾਂ ਤੁਹਾਨੂੰ ਬੱਚੇ ਵਾਲੀ ਦਿਖਾਵਾਂਗੇ। ਤੇ ਬਾਕੀ ਇਹ ਆ ਵੀ ਸੂਈ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਬਾਕੀ ਤਸੱਲੀ ਆਪਣੀ ਇੱਥੋਂ ਕਰਕੇ ਖੜਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਹਾਂਜੀ ਹਾਂਜੀ, ਵਧੀਆ ਜੀ।
ਵੇਗੀ ਉਹਦੇ ਨਾਲ ਹੀ ਫਿਰ?
ਹਾਂਜੀ ਹਾਂਜੀ ਵੀਰ ਜੀ, ਉਹ ਤੇ ਮਤਲਬ ਵੀ ਘੰਟੇ ਤੱਕ ਹੋ ਗਈ ਸੇਲ।
ਠੀਕ ਆ।
ਹਾਂਜੀ ਹਾਂਜੀ ਵੀਰ ਜੀ, ਪਹਿਲਾਂ ਹੀ ਹੋਈ ਨਹੀਂ, ਇੱਕ ਵੀਰ ਪਹਿਲਾਂ ਸੌਦਾ ਕਰੀ ਗਿਆ ਤੇ ਕਿੰਨਾ ਹੀ ਟਾਈਮ ਉਹਨੇ ਲਾਤਾ, ਸਗੋਂ ਬੜੇ ਫੋਨ ਫਾਨ ਆਏ ਤੇ ਕਰਕੇ ਸੌਦਾ ਸੁਦਾ ਤੇ ਮੁੜ ਕੇ ਮੈਂ ਹੁਣ ਪਾਉਂਦਾ, ਘੜੀ ਨੂੰ ਪਾਉਂਦਾ, ਉਹਨੇ ਮੁੜ ਕੇ ਪਾਈ ਨਹੀਂ, ਮੁੜ ਕੇ ਇੱਧਰ ਦੇ ਵੀਰ ਦੀ ਜਿੱਦਾਂ ਫਤਿਹਗੜ੍ਹ ਦੇ ਉਹ ਲੈ ਗਏ।
ਅੱਛਾ। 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 ਠੀਕ ਆ।
ਹਾਂਜੀ ਵੀਰ ਜੀ।
ਇਹ ਆ ਵੀ ਇੱਕ ਹੀ ਲਿਆਉਂਦੇ ਤੇ ਚਲੋ ਆਈ ਚਲਾਈ ਹੋਈ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ, ਹੋਈ ਜਾਂਦੀ ਵਧੀਆ ਵੀਰ ਜੀ।
ਠੀਕ ਆ। ਤੇ ਚਲੋ
ਹਾਂਜੀ ਹਾਂਜੀ, ਉਹ ਤੁਰੇ ਆਉਂਦੇ ਪਿਛਲੀ ਮਗਲੀ ਵੀਡੀਓ ਤੇ ਫੋਨ ਤੁਰੇ ਆਉਂਦੇ। ਹਾਂਜੀ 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 ਹਾਂਜੀ।
ਠੀਕ ਆ, ਫੋਨ ਚਲੋ ਆਉਣਾ ਹੀ ਆ। ਤੇ ਨਾਮ ਦੱਸ ਦੇ ਇੱਕ ਵਾਰੀ।
ਨਾ ਵੀਰ ਜੀ, ਮੇਰਾ ਬਗੀਚਾ ਸਿੰਘ ਜੀ, ਸ਼ਹਿਰ ਆਪਣਾ ਅਜਨਾਲਾ ਵੀਰ ਜੀ, ਜ਼ਿਲ੍ਹਾ ਅੰਮ੍ਰਿਤਸਰ ਜੀ, ਅਠੱਤਰ ਇੱਕ ਚਾਲੀ ਚੌਵੀ ਚਾਰ ਸਤਾਈ ਵੀਰ ਜੀ।
ਹਾਂਜੀ। ਠੀਕ ਆ। ਠੀਕ ਹੈ।
ਹਾਂਜੀ ਵੀਰ ਜੀ।
ਤੇ ਅੱਜ ਇੱਕੋ ਹੀ ਹੈ ਵੀ ਤੇ ਸੂਈ ਸਵਾਈ ਆ।
ਹਾਂਜੀ ਵੀਰ ਜੀ, ਸੂਈ ਸਵਾਈ ਪੂਰਾ ਵੀਰ ਜੀ, ਵੱਡਾ ਕੱਦ ਕਾਠ ਬੜੀ।
ਕੱਦ ਕਾਠ ਚੰਗਾ ਵਾ, ਸਟਰਕਚਰ ਚੰਗਾ ਆ।
ਹਾਂਜੀ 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 ਹਾਂਜੀ,
ਤੇ ਇਹਦਾ ਵੀ ਕੱਦ ਕਾਠ ਚੰਗਾ, ਮਗਰ ਬੱਚਾ ਵੀ ਚੰਗਾ ਹੀ ਆ ਫਿਰ।
ਪੂਰਾ ਪੂਰਾ ਵੀਰ ਜੀ, ਵੇਖੋ ਬੱਚਾ ਮਗਰ ਚੰਗਾ ਜੀ।
ਬੱਚਾ ਵੀ ਜਿਹੜਾ ਵਾ ਇਹਦਾ ਵੀ ਕੱਦ ਕਾਠ ਵੱਡਾ ਹੀ ਆ, ਬੱਚਾ ਵੀ ਵੱਡਾ ਹੀ ਆ, ਮਗਰ ਥੋੜਾ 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 ਉੱਚਾ ਬੱਚਾ ਆ।
ਹਾਂ ਹਾਂ ਹਾਂ, ਤੇ ਵਸੀ ਹੁੰਦੀ ਤੇ ਭਾਵੇਂ ਦਿੰਦੇ ਹੀ ਨਾ ਉਹ। ਹਾਂਜੀ, ਉੱਚਾ ਬੱਚਾ, ਕੋਈ ਵੀਹਾਂ ਕੁ ਦਿਨਾਂ ਦਾ ਲਾ ਲੇ, ਕੋਈ ਪੰਜੀਆਂ ਲਾ ਲੇ, ਕੋਈ ਮਹੀਨੇ ਦਾ ਲਾ ਲੇ, ਵੀ ਇੱਥੇ ਕਿ ਮਹੀਨੇ ਦੇ ਏੜ ਏੜ ਕਿਹੜੀ ਆ, ਜ਼ਿਆਦੀ ਨਹੀਂ, ਮਤਲਬ ਜੇ ਕੋਈ ਆਖੇ ਤੇ ਜ਼ਿਆਦਾ।
ਤੁਹਾਡੇ ਸਾਹਮਣੇ ਹੀ ਆ, ਜੋ ਵੀ ਆਪਣੀ ਸਮਝਣਾ ਕੋਈ ਲਾ ਲੇ ਕਿੰਨੇ ਵੀ ਚਿਰ ਦਾ ਹੈਗਾ ਆ।
ਹਾਂਜੀ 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 ਹਾਂਜੀ, ਇਸ ਤਰ੍ਹਾਂ ਵੀ ਚੋਂਦੇ ਥੱਲੇ ਥੱਲੇ ਨਹੀਂ ਜਿੰਨੇ ਛੱਡਦੇ। ਹਾਂਜੀ, ਨਾ ਨਾ, ਇਸ ਤਰ੍ਹਾਂ ਹੀ ਠੰਡੀ ਬੜੀ ਵੀਰ ਜੀ, ਵੱਡੀ ਹੈ ਗਾਂ ਤੇ ਇਸ ਤਰ੍ਹਾਂ ਹੀ ਚੋ ਲੈਣੀ ਹੈ, ਇਸ ਤਰ੍ਹਾਂ ਹੀ ਬਹਿ ਕੇ ਪੂਰਾ ਚਵਾ ਪਸਮਾ ਦਾ, ਕੋਈ ਇਹਨੂੰ ਭਾੜਾ ਭੂੜਾ ਨਹੀਂ ਪਾਉਣਾ, ਇਸ ਤਰ੍ਹਾਂ ਹੀ ਵੀਰ ਜੀ ਚੋਣੀ ਤੇ ਚਵਾ ਕੋਈ ਥਾਨੀ ਜੇ ਵਾਧ ਘਾਟ ਤੇ ਕੋਈ ਭੂਰ ਨਹੀਂ ਜੇ, ਕੋਈ ਛੱਟਾ ਨਹੀਂ ਜੇ, ਪੋਲੀ ਚਵਾ ਵੀਰ ਜੀ, ਪੂਰਾ ਮਤਲਬ ਚਵਾ, ਕੋਈ ਥਾਨ ਨਹੀਂ ਜੇ ਵਾਧ ਘਾਟ ਤੇ ਚਵਾ ਪਸਮਾ ਵੀ ਵਧੀਆ ਜੇ ਇਹਦਾ।
ਅੱਛਾ, ਥੱਲੇ ਨਹੀਂ ਛੱਡਦੇ ਇਸ ਤਰ੍ਹਾਂ ਹੀ। ਅੱਛਾ। ਠੀਕ ਹੈ। ਅੱਛਾ। ਠੀਕ ਹੈ। ਠੀਕ ਹੈ। ਠੀਕ ਹੈ ਜੀ। ਤੇ ਐਂ ਠੰਡੀ ਸੀਲ ਆ ਪੂਰੀ।
ਠੰਡੀ ਸੀਲ, ਕੋਈ ਭਾੜਾ ਨਹੀਂ ਪਾਉਣਾ ਇਹਨੇ, ਜਿੱਥੇ ਮਰਜ਼ੀ ਬੰਨ ਕੇ ਚੋਲੋ।
ਤੇ ਕਿੰਨਾ ਦੁੱਧ ਇਹਦੇ ਕੋਲ ਹੁਣ?
ਦੁੱਧ ਵੀਰ ਜੀ ਇਹ ਹੀ ਮਤਲਬ ਵੀ ਘਰ ਦੇ ਉਹਨਾਂ ਰੱਖੀ ਇੱਕੋ ਹੀ ਗਾਈ, ਤੇ ਉਹ ਉਹਨਾਂ ਨੇ ਚਲੋ ਉਹਨਾਂ ਨੇ ਤਾਂ ਬਹੁਤ ਮਹਿੰਗੀ ਲੈਂਦੀ ਸੀ ਗਾਈ, ਤੇ ਉਹਨਾਂ ਦਾ ਮੁੰਡਾ ਬੇਟਾ ਚੱਲ ਗਿਆ ਸੀ ਬਾਹਰ, ਤੇ ਮਾਤਾ ਹੀ ਇਕੱਲੇ ਉਹਨਾਂ ਦੇ, ਤੇ ਤੁਹਾਨੂੰ ਪਤਾ ਵੀ ਕੌਣ ਕੋਈ ਲਿਆ ਕੇ ਦਿੰਦਾ ਪੱਠੇ ਪੁੱਠੇ ਕਿਸੇ ਨੂੰ।
ਹਾਂਜੀ। ਹਾਂਜੀ। ਅੱਛਾ। ਹਾਂਜੀ। ਹਾਂਜੀ ਹਾਂਜੀ।
ਤੇ ਉਹਨੇ ਤੇ ਮਤਲਬ ਵੀ ਦੁੱਧ ਤੇ ਮਤਲਬ ਵੀ ਮੁੰਡਾ ਚੱਲ ਗਿਆ ਬਾਹਰ, ਦੁੱਧ ਦੇ ਕੋਈ ਛੱਬੀ ਸਤਾਈ ਕਿਲੋ ਸੀ, ਨਾ ਤੈਨੂੰ ਪੱਠੇ ਪੁੱਠੇ ਨਾ ਇਹਨੂੰ ਵੰਡ ਵੁੰਡ ਪਿਆ ਜੇ।
ਅੱਛਾ। ਅੱਛਾ।
ਤੇ ਹੁਣ ਮਤਲਬ ਵੀ ਚੌਦਾਂ ਲੀਟਰ ਉਹ ਜੇ ਕੋਈ ਚੰਗੀ ਸਾਂਭ ਕਰੂਗਾ ਤੇ ਮਤਲਬ ਵੀਹ ਕਿੱਲੋਂ ਦੇ ਵਿੱਚ ਹੀ ਫੇਰ ਚੱਲ ਜਾਊਗੀ।
ਅੱਛਾ, ਮਤਲਬ ਇਹ ਆ ਵੀ ਤੁਹਾਡੀ ਸਾਂਭ ਤਾਂ ਟੁੱਟੀ ਆ।
ਹਾਂਜੀ ਹਾਂਜੀ ਵੀਰ ਸਹੀ ਸਾਂਭਣੀ ਪੈਣੀ ਜੇ, ਤੇ ਉਹਨਾਂ ਚਲੋ ਬੇਟਾ ਨਾਲ ਬਾਹਰ ਚੱਲ ਗਿਆ ਤੇ ਉਹਨਾਂ ਸਾਂਭ ਸੁੰਭ ਨਹੀਂ ਜੇ ਕੀਤੀ ਇਹਦੀ, ਤੁਹਾਨੂੰ ਪਤਾ ਕੌਣ ਕਿਸੇ ਨੂੰ ਲਿਆ ਕੇ ਦਿੰਦਾ ਜੀ ਪੱਠੇ ਪੁੱਠੇ।
ਤੋਰੋ ਹਾਂ ਫਿਰ ਇੱਕ।
ਤੇ ਬਾਕੀ ਪੈਪ ਪੂਪ ਵਿਖਾਓ ਵੀਰ ਜੀ, ਗੱਡੀ ਲੱਗੀ ਤੇ ਬਹੁਤ ਦੁੱਧ ਵਾਲੀ ਦੁੱਧ ਵਾਲੀ ਵੀਰ ਜੀ ਵੈੜ ਬਹੁਤ ਵੀਰ ਜੀ ਵੱਡੀ ਵੈੜ ਆ, ਇੱਥੇ ਤਾਂ ਆਹ ਕੁੜੀਆਂ ਪੈਪਾਂ ਹੀ ਲੱਗੀਆਂ।
ਬਾਕੀ ਮਿਲਕ ਮੈਂ ਚੰਗੀ, ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਜਣੀ। ਤੋਰ ਦੋ ਫਿਰ ਇੱਕ ਵਾਰੀ ਇਹਨੂੰ।
ਹੁਣ ਵੀਰ ਜੀ ਚੌਦਾਂ ਲੀਟਰ ਕੋਈ ਮਿਣ ਕੇ ਖੜੇ, ਤੇ ਜੇ ਆਪਣਾ ਕੋਈ ਦਿਹਾੜੀ ਡੰਗ ਰਹਿ ਗਈ ਤੇ ਫਿਰ ਆਪਾਂ ਹੀ ਕਰ ਦਾਂਗੇ ਇਹਦੇ ਥੱਲੇ।
ਠੀਕ ਆ।
ਹਾਂਜੀ ਵੀਰ ਜੀ,
ਚੌਦਾਂ ਲੀਟਰ ਜਿਹੜਾ ਹੁਣ ਕਹਿੰਦੇ ਵੀ ਮੌਕੇ ਤੇ ਹੈਗਾ।
ਹਾਂਜੀ ਤਿਆਰ ਵੀਰ ਜੀ, ਵੱਡੀ ਗਾਂ ਇਹ। ਇਹ ਨਹੀਂ ਵੀਰ ਜੀ ਉੱਥੇ, ਇੱਥੇ ਵੀ ਥੱਲੇ ਬਹਿ ਕੇ ਚੋ ਲੈਣੀ ਕੋਈ, ਜਿੱਥੇ ਮਰਜ਼ੀ ਖਿਲਾਰ ਕੇ ਚੋਣੀ ਹੈ।
ਠੀਕ ਹੈ,
ਇਹ ਨਹੀਂ ਵੀ ਇਹਨੂੰ ਖੁਰਲੀ ਦਾ ਖੁਰਲੀ ਤੇ ਬੰਨ੍ਹ ਕੇ ਚੋਣੀ ਹੈ, ਜਿੱਥੇ ਮਰਜ਼ੀ ਬਹਿ ਕੇ ਚੋਣੀ, ਜਿੱਥੇ ਮਰਜ਼ੀ,
ਠੀਕ ਹੈ। ਚਲੋ ਲੈ ਜਾਓ ਫਿਰ।
ਕੋਈ ਭਾੜਾ ਪੂੜਾ ਪਾ ਕੇ ਨਹੀਂ ਚੋਣੀ, ਇਸ ਤਰ੍ਹਾਂ ਹੀ ਚੋਣੀ।
ਹੁਣ ਪਸਮ ਗਈ ਆ ਜਿਹੜੀ ਧਾਰਾ ਮਾਰੀਆਂ ਇਹਦੇ।
ਹਾਂਜੀ ਹਾਂਜੀ। ਠੰਡੀ ਵੀਰ ਜੀ ਮੈਂ ਨਾ ਵਧੀਆ ਜੇ, ਕੋਈ ਚੱਕਰ ਹੀ ਨਹੀਂ, ਜਿਸ ਤਰ੍ਹਾਂ ਮਰਜ਼ੀ, ਕੋਈ ਵੰਗਾ ਨਹੀਂ ਪਾਉਣਾ, ਜਿੱਥੇ ਮਰਜ਼ੀ ਬਹਿ ਕੇ ਆਪਾਂ ਚੋਣੀ ਹੈ ਗਾਈ,
ਠੀਕ, ਦੱਸੀਏ ਇਹਦਾ ਮੁੱਲ ਫਿਰ।
ਜਿੱਥੇ ਮਰਜ਼ੀ ਬਹਿ ਕੇ ਤੇ ਚੋਊਗਾ। ਤੇ ਚਵਾ ਸਮਾਨ ਵੀਰ ਜੀ ਵਧੀਆ, ਕੋਈ ਭੂਰ ਛੱਟਾ ਨਹੀਂ
ਠੀਕ ਹੈ। ਕਿੰਨਾ ਰੱਖਣਾ ਇਹਦਾ ਮੁੱਲ?
ਵੀਰ ਜੀ। ਏਡੀ ਗਾਈ ਪੂਰੀ ਤਾਜੀ ਸੂਈ ਹੁੰਦੀ, ਨਾੜੂ ਤੇ ਬੱਚਾ ਹੁੰਦਾ, ਭਾਵੇਂ ਜਿੰਨੇ ਦੀ ਮਰਜ਼ੀ ਪੂਰੀ ਵੀ ਸੱਤਰ ਪਝੱਤਰ ਹਜ਼ਾਰ ਦੀ ਜੇ, ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਆਪਾਂ ਜਿਹੜੀ ਦੇ ਦੀ ਜੱਸ ਨੂੰ ਵੀਰ ਜੀ ਪੰਤਾਲੀ ਹਜ਼ਾਰ ਦੀ
ਕਰ ਦਈਏ ਛੋਟ ਛਾਟ ਹੋਰ।
ਵੀਰ ਜੀ, ਇਹ ਵੀ ਜੱਸ ਨੂੰ ਅੱਗੇ ਆਉਂਗੀ ਵੀਰ ਜੀ, ਵੀ ਚਾਲੀ ਹਜ਼ਾਰ ਦੀ, ਚਾਲੀ ਹਜ਼ਾਰ ਦੀ ਵੀਰ ਜੀ।
ਚਾਲੀ ਹਜ਼ਾਰ ਦੀ।
ਐਵੇਂ ਵੀਰ ਜੀ ਕੋਈ ਵੀਰ ਭਰਾ ਸੌਦੇ ਪਾਈ ਨਾ ਪਵੇ ਵੀ ਮੈਂ ਉਹਨਾਂ ਕੀ ਕੋਈ ਹਜ਼ਾਰ ਪੰਦਰਾਂ ਸੌ ਦੋ ਦਾ ਆਪਣਾ ਮਾਰਜਨ ਰੱਖ ਕੇ ਪਾਈਦਾ ਜੇ।
ਅੱਛਾ
ਤੇ ਜੇ ਕੋਈ ਐਵੇਂ ਕੋਈ ਆਖੇ ਕੋਈ ਤੇਤੀ ਲੈ ਲਾ, ਚੌਂਤੀ ਪੈਂਤੀ ਲੈ ਲਾ ਵੀਰ ਜੀ, ਉਹ ਨਾ ਫੋਨ ਲਾਵੇ।
ਅੱਛਾ। ਠੀਕ ਆ,
ਹਾਂਜੀ ਹਾਂਜੀ, ਚਾਲੀ ਹਜ਼ਾਰ ਦੀ ਦੇ ਦਾਂਗੇ, ਉਹ 'ਚ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ ਆਇਆਂ ਦਾ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਵੀਰ ਜੀ।
ਤੇ ਬਾਕੀ ਸੂਈ ਸਵਾਈ ਆ, ਇੱਥੇ ਆਪਣੀ ਤਸੱਲੀ ਕਰਕੇ।
ਸੂਈ ਸਵਾਈ ਆਪਣੀ ਤਸੱਲੀ ਕਰਕੇ ਖੜੇ, ਜਿਸ ਤਰ੍ਹਾਂ ਮਰਜ਼ੀ, ਦੁੱਧ ਦੀ ਆਪਣੀ ਗਰੰਟੀ, ਤੇ ਦੁੱਧ ਵੀ ਵੀਰ ਜੀ ਪੂਰਾ, ਜੇ ਕੋਈ ਸੰਭੂ ਸੰਭੂਗਾ ਚੰਗੀ ਵਧੀਆ ਹੋਣੀ ਕਰ ਜੂਗੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ। ਫਿਰ ਵੱਡੀ ਹੈ ਕਿਹੜੀ ਵੀਰ ਜੀ, ਛੋਟੀ ਜੇ ਤੁਹਾਨੂੰ ਪਤਾ ਹੀ ਹੈ।
ਬਾਕੀ ਚਵਾਈ ਇੱਥੇ ਕਰਕੇ ਖੜੋ, ਆਪਣੀ ਤਸੱਲੀ ਕਰਕੇ ਖੜੋ।
ਵਧੀਆ ਵੀਰ ਜੀ, ਚੋਣ ਜਵਾ ਦੀ ਪੂਰੀ ਆਪਣੀ ਗਰੰਟੀ।